ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ ਹਮੇਸ਼ਾ। ਇਹਨਾਂ ਚਾਰ ਨਗਾਂ ਦੀ ਵੀਡੀਓ ਬਣਾ ਲਈ ਹੈ, ਜਿਹਦੇ 'ਚ ਕੀਮਤ 68,000 ਤੋਂ ਦੋਂਦੀ ਵੈੜ ਦੀ ਬਾਈ ਨੇ ਸ਼ੁਰੂਆਤ ਕੀਤੀ ਹੈ। ਉਦੋਂ ਬਾਅਦ ਚਾਰ ਦੰਦ ਪਹਿਲਣ ਜਰਸੀ 72,000 ਡਿਮਾਂਡ ਆ, ਬਾਕੀ ਅਲੱਗ-ਅਲੱਗ ਕੀਮਤ ਦੇ ਪਸ਼ੂ ਹੈ। ਹਮੇਸ਼ਾ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਇੱਕ ਸ਼ੌਂਕ ਸੰਦੀਪ ਬਾਈ ਦਾ ਜਾਂ ਮੇਰਾ ਸ਼ੌਂਕ ਤੇ ਜਾਂ ਜਿਹੜੇ ਮੇਰੇ ਨਾਲ ਭਰਾ ਜੁੜੇ ਹੋਏ ਉਹਨਾਂ ਦਾ ਸ਼ੌਂਕ ਪੂਰਾ ਕਰਦੇ ਆ। ਇੱਕ ਮੱਝ ਵੀਰ ਨੇ ਖਰੀਦੀ ਸੀ ਪਿਛਲੇ ਸਾਲ, ਇਹ ਹੁਣ ਸੂਣ ਵਾਲੀ ਹੈ। ਸ਼ੌਂਕੀਆ ਵੀਡੀਓ ਹੈ, ਸ਼ੁਰੂ 'ਚ ਹੀ ਦੱਸ ਦਿਆਂ ਵੀ ਕੋਈ ਵੀ ਭਰਾ ਵੀਡੀਓ ਦੇਖ ਰਿਹਾ ਤਾਂ ਇਹ ਵਿਕਰੀ ਵਾਸਤੇ ਨਹੀਂ ਮੱਝ, ਕਿਉਂਕਿ ਮਸਾਂ ਮਿਲਦਾ ਕੋਈ ਚੰਗਾ ਪਸ਼ੂ ਕਿਸੇ ਭਰਾ ਨੂੰ। ਤੇ ਅੱਜ ਇਹ ਤੁਹਾਡਾ ਸ਼ੌਂਕ ਪੂਰਾ ਕਰਾਂਗੇ, ਤਿਆਰੀ 'ਚ ਹੈ, ਸੋਹਣੀ ਲੱਗਦੀ ਹੈ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ, ਡਿਟੇਲ ਪੁੱਛਾਂਗੇ, ਤੋਰਾਂਗੇ ਵੀ, ਪਰ ਮੈਂ ਸ਼ੁਰੂ 'ਚ ਹੀ ਦੱਸ ਦਿਆਂ ਵੀ ਵਿਕਰੀ ਵਾਸਤੇ ਨਹੀਂ, ਇਸ ਪੱਖ ਤੋਂ ਨਾ ਕੋਈ ਭਰਾ ਫੋਨ ਲਾਵੇ। ਹਾਂ, ਤੁਹਾਡਾ ਮਨ ਖੁਸ਼ ਕਰੂਗੀ ਇਦਾਂ ਦੀ ਮੱਝ ਬਾਈ ਨੇ ਸੰਭਾਲੀ ਹੈ ਜਾਂ ਇਸ ਤਰ੍ਹਾਂ ਦਾ ਸਟਰਕਚਰ ਇਸ ਮੱਝ ਦਾ ਹੈ। ਆਓ ਸੰਦੀਪ ਬਾਈ ਨਾਲ ਗੱਲਬਾਤ ਕਰਦੇ ਹਾਂ, ਫਿਰ ਇਹ ਮੱਝ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਗਾਵਾਂ ਤਾਂ ਹਰ ਰੋਜ਼ ਹੀ ਹੁੰਦੀਆਂ ਵਿਕਰੀ ਵਾਲੀਆਂ ਹਨ?
ਹਾਂਜੀ ਹਾਂਜੀ ਬਾਈ।
ਅੱਛਾ, ਮੱਝਾਂ ਜਿਹੜੀਆਂ ਪਹਿਲਾਂ ਤੋਂ ਫਿਰ ਘਰੇ ਦੁੱਧ ਤੇ ਲਾ ਕੇ ਰੱਖਦੇ ਹੋ?
ਹਾਂਜੀ ਹਾਂਜੀ, ਮੱਝਾਂ ਬਾਈ ਦੁੱਧ ਤੇ ਲਾ ਕੇ ਰੱਖ।
ਆ ਜਾਂਦੀ ਕੋਈ ਵਿਕਰੀ ਵਾਲੀ ਕਿ ਘੱਟ ਲਿਆਉਣੇ?
ਨਹੀਂ ਨਹੀਂ, ਲਿਆਉਂਦੇ ਨਹੀਂ, ਲਿਆਉਂਦੇ ਬਾਈ ਆਪਾਂ ਜੀ ਗਾਵਾਂ ਹੀ ਲਿਆਉਂਦੇ।
ਲਿਆਉਂਦੇ ਹੀ ਨਹੀਂਗੇ।
ਹਾਂਜੀ ਹਾਂਜੀ।
ਅੱਛਾ, ਅੱਜ ਜਿਹੜੀ ਮੱਝ ਆਪਾਂ ਦਿਖਾਉਣ ਲੱਗੇ ਆ ਇਹ ਆਪਾਂ ਪਿਛਲੇ ਸਾਲ ਖਰੀਦੀ ਸੀ?
ਹਾਂਜੀ, ਇਹ ਪਿਛਲੇ ਸਾਲ ਖਰੀਦੀ ਸੀ। ਹਾਂਜੀ ਬਾਈ।
ਅੱਛਾ, ਕਿਹੜੇ ਏਰੀਏ ਚੋਂ ਲਿਆਂਦੀ ਸੀ?
ਇਹ ਨਰਵਾਣੇ ਦੇ ਨਾਲ ਆ ਬਾਈ, ਕੁੰਡਲੀ ਪਿੰਡ ਹੀ, ਉੱਥੋਂ ਖਰੀਦੀ ਸੀ।
ਅੱਛਾ, ਉੱਥੋਂ ਖਰੀਦੀ ਸੀ। ਉੱਥੇ ਕੋਈ ਲਿੰਕ ਸੀ ਕਿ ਵੈਸੇ ਗਏ ਸੀ ਲੱਭਦੇ ਲੱਭਦੇ?
ਨਹੀਂ ਬਾਈ, ਮੰਨ ਲਓ ਜਿਵੇਂ ਮੱਝਾਂ ਰੱਖਦੇ ਆ ਨਾ ਜੀ, ਡੈਡੀ ਨੂੰ ਲੈ ਜਾਂਦੇ ਆ ਜੀ ਆਮ ਹੀ।
ਅੱਛਾ
ਹਾਂਜੀ, ਯਾਰ ਬੇਲੀ ਡੈਡੀ ਦੇ ਹੀ।
ਅੱਛਾ
ਤੇ ਮੰਨ ਲਓ 10-15 ਦਿਨ ਮੈਂਹ ਕੱਚੀ ਸੀਗੀ ਤੇ ਉਦੋਂ ਹੀ ਮੰਨ ਲਓ ਵੀ ਆਪਣੇ ਫਿੱਟ ਆ ਗਈ ਸੀ।
ਅੱਛਾ
ਫਿਰ ਮੰਨ ਲਓ ਬੰਦਾ ਦਾ ਵੀ ਜੇ ਵੇਚੂੰਗਾ ਤਾਂ ਵੀ ਤੁਹਾਨੂੰ ਦੱਸ ਦੂੰਗਾ ਜੀ।
ਅੱਛਾ
ਫਿਰ ਜਮਾਂ ਨੇੜੇ ਮੰਨ ਲਓ 5-4 ਦਿਨ ਰਹਿੰਦੀ, ਉਹਨੇ ਆਪਾਂ ਨੂੰ ਦੱਸਤਾ ਤੇ ਲੈ ਆਏ ਸੀ।
ਅੱਛਾ, ਕਿੰਨਵਾਂ ਸੂਆ ਐਤਕੀ ਸੂਣੀ ਨੇ?
ਇਹ ਤੀਜਾ ਸੂਆ ਸੂਣਾ ਬਾਈ, ਪਰ ਦੂਜੇ ਸੂਏ ਸੂਈ ਸੀ
ਅੱਛਾ, ਦੂਜੇ ਸੂਏ ਫਿਰ ਦੁੱਧ ਕਿੰਨਾ ਦਿੱਤਾ ਮੱਝ ਨੇ?
ਬਾਈ। ਮੰਨ ਲਓ ਉਹਨਾਂ ਨੇ ਪਹਿਲਣ ਦਾ ਦੁੱਧ ਦੱਸਿਆ ਹੀ ਹੈ ਨਾ ਜੀ 16-17 ਕਿੱਲੋ ਹੀ, ਤੇ ਆਪਣੇ ਕੋਲੇ ਮੰਨ ਲਓ ਇੱਕ ਸਾਲ ਤਾਂ ਬਾਈ ਸਹੀ ਮੈਨੇ ਮੌਸਮ ਦਾ ਤਾਂ ਇੰਨਾ ਫਰਕ ਪੈ ਜਾਂਦਾ ਨਾ ਜੀ, ਪਸ਼ੂ ਜੀ ਲਾਉਂਦਾ ਜੀ, ਪਰ 20 ਦੇ ਐਡ ਗੇੜ ਦੁੱਧ ਸਹੀ ਦਿੰਦੀ ਰਹੀ।
ਹੂੰ, ਹਾਂ, ਦੂਜੇ ਸੂਏ ਚ 20 ਕਿਲੋ ਵਾਂਗੂ ਦੁੱਧ ਦੇਗੀ ਸੀ।
ਹਾਂਜੀ ਹਾਂਜੀ।
ਅੱਛਾ ਸੰਦੀਪ ਭਾਈ, ਮੱਝਾਂ ਦਾ ਫਿਰ ਮੇਲਿਆਂ ਮੂਲਿਆਂ ਦਾ ਵੀ ਸ਼ੌਂਕ ਰੱਖਦੇ ਆ ਕਿ ਨਹੀਂ ਹੁਣ ਨਹੀਂ?
ਨਹੀਂ ਰੱਖਦੇ ਆ ਬਾਈ, ਨੀਲੀ ਰਾਵੀ ਵੀ ਲੈ ਜਾਂਦੇ ਰਹੇ ਆ ਜੀ, ਕਾਲੀਆਂ ਝੋਟੀਆਂ ਵੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਪਰ ਜਿਹੜਾ ਮੰਨ ਲਓ ਬਾਈ ਕੰਪੀਟੀਸ਼ਨ ਵਾਲਾ ਕੰਮ ਆ ਨਾ ਜੀ, ਉਹਨੂੰ ਚਾਹੀਦਾ ਸਮਾਂ ਜੀ।
ਹਾਂ
ਸਭ ਤੋਂ ਮੇਨ ਮੰਨ ਲਓ ਨਾ ਜੀ ਬਰੀਡ ਦੀ ਵੀ, ਮੰਨ ਲਓ ਵੀ ਬਰੀਡ ਹੋ ਕੇ ਵੀ ਸਮਾਂ ਉਹਨੂੰ ਜ਼ਰੂਰੀ ਹੈ ਜੀ।
ਹਾਂ, ਬਿਲਕੁਲ।
ਹਾਂਜੀ ਹਾਂਜੀ, ਵੀ ਸਮਾਂ ਦੇਣਾ ਹਨਾ ਜੀ ਟਾਈਮ ਸਿਰ, ਮੰਨ ਲਓ ਕੋਈ ਕਾਪਰ ਦੀ ਘਾਟ ਜਾਂ ਉਹ ਚੀਜ਼ ਜੀ।
ਹੂੰ ਹੂੰ।
ਆਹ ਵਪਾਰ ਲੈਣ ਨਾਲ ਵੜਨਾ ਬਾਈ ਸਮਾਂ ਘੱਟ ਨਿਕਲਦਾ ਜੀ।
ਅੱਛਾ ਅੱਛਾ ਸੰਦੀਪ ਭਾਈ, ਇਹ ਮੱਝ ਨੇ 20 ਕਿਲੋ ਦੁੱਧ ਦਿੱਤਾ ਪੀਕ ਲੈਵਲ ਤੇ, ਉਦੋਂ ਬਾਅਦ ਚ ਫਿਰ ਇਹ ਜਦੋਂ ਗੱਭਣ ਹੋ ਗਈ ਫਿਰ ਡਰਾਈ ਕਦੋਂ ਕੀਤਾ ਇਹਨੂੰ?
ਹਾਂਜੀ ਹਾਂਜੀ। ਡਰਾਈ ਤਾਂ ਬਾਈ ਤੁਸੀਂ ਕਰਾਈ ਆ ਕਹਿ ਕਹਿ ਕੇ ਜੀ।
ਤੇ ਮੇਰੇ ਖਿਆਲ ਕਿੰਨੇ ਦਿਨ ਰਹਿ ਗਏ ਸੀਗੇ ਜਦੋਂ ਛੱਡ?
55 ਕੁ ਦਿਨਾਂ ਤੋਂ ਮੰਨ ਲਓ ਬਾਈ 8-10 ਕਿੱਲੋ ਤੋਂ ਡਰਾਈ ਕੀਤੀ ਆਪਾਂ ਜੀ।
ਦੋਸਤੋ, ਇਹ ਜੈਨੂਅਨ ਗੱਲ ਆ, ਬਾਈ ਕੋਲੇ ਮੱਝ ਬੜੀ ਚੰਗੀ ਤੇ ਜਦੋਂ ਮੈਂ ਵੀਡੀਓ ਬਣਾਉਣ ਆਉਣਾ ਤੇ ਬਾਈ ਨੇ ਕਹਿਣਾ ਵੀ ਇਹ ਦੁੱਧ ਦੇ ਰਹੀ ਆ, ਦਿੰਦੀ ਦੁੱਧ ਦੇ ਸੱਜਣਾ ਜਿੰਨਾ ਸੀ।
ਤਾਂ ਬਾਈ ਨੂੰ ਵਾਰ-ਵਾਰ ਕਹਿ ਕੇ ਵੀ ਯਾਰ ਇਸ ਮੱਝ ਨੂੰ ਡਰਾਈ ਕਰਨਾ ਚਾਹੀਦਾ, ਕਿਉਂਕਿ ਚੰਗੇ ਦੁੱਧ ਵਾਲੀ ਮੱਝ ਹੈ। ਕੋਈ ਵਿਕਰੀ ਵਾਸਤੇ ਨਹੀਂ ਵੀ ਅਸੀਂ ਇਹਦੀਆਂ ਤਾਰੀਫਾਂ ਕਰਾਂਗੇ, ਇਹ ਇੱਕ ਚੰਗਾ ਜਾਨਵਰ ਤੁਹਾਨੂੰ ਦਿਖਾਉਣਾ ਹੈ। ਚੰਗਾ ਵੀ ਇਹ ਹੁੰਦਾ ਦੋਸਤੋ ਵੀ ਪਸ਼ੂ ਬਹੁਤ ਸੋਹਣੇ ਸੋਹਣੇ ਦੇਖੀਦੇ ਆ, ਪਰ ਕੋਈ ਕੋਈ ਪਸ਼ੂ ਦੀ ਬਣਤਰ ਹੀ ਇਦਾਂ ਦੀ ਹੁੰਦੀ ਹੈ ਵੀ ਜਿਹਨੂੰ ਦੇਖ ਕੇ ਮੈਨੂੰ ਇਹ ਲੱਗਦਾ ਹੁੰਦਾ ਵੀ ਜਿਹੜਾ ਕੋਈ ਅਣਜਾਣ ਵੀਰ ਆ ਉਹ ਵੀ ਸਿੱਖ ਜੂਗਾ ਵੀ ਮੱਝ ਚੰਗੇ ਦੁੱਧ ਵਾਲੀ ਜੇ ਖਰੀਦਣੀ ਹੈ ਤਾਂ ਕਿੱਦਾਂ ਦੀ ਹੋਵੇ।
ਬਾਈ ਸਭ ਤੋਂ ਮੰਨ ਲਓ ਜੀ ਦੁੱਧ ਵੀ ਮੰਨ ਲਓ ਪਾਸੇ ਬਾਈ ਸੁਭਾਅ ਬਹੁਤ ਵਧੀਆ ਮੈਂ ਦਾ ਜੀ, ਜਿਹੜਾ ਮੇਨ ਮੁੱਦਾ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਐਤਕੀ ਹੁਣ ਗੱਭਣ ਇਹ ਡਾਇਰੈਕਟ ਕ੍ਰਾਸ ਕਰਾਈ ਵੀ ਹੈ ਨਾ?
ਹਾਂਜੀ, ਡਾਇਰੈਕਟ ਕ੍ਰਾਸ ਕਰਾਈ ਹੈ ਜੀ।
ਇਹ ਡਾਇਰੈਕਟ ਕਾਹਤੋਂ ਕਰਾਤੀ ਕਿ ਬੁੱਲ ਜ਼ਿਆਦਾ ਚੰਗਾ ਸੀ ਕੋਈ?
ਨਹੀਂ, ਆਪਣੇ ਪਿੰਡ ਹੀ ਆ ਬੁੱਲ M29 ਦਾ ਕੱਟਾ ਜੀ, ਉਹ ਡਾਕਟਰ ਨੇ ਰੈਰੂ ਕੀਤੀ, ਉਹਦੀ ਮਾਂ ਦਾ ਰਿਕਾਰਡ ਚੰਗਾ ਜੀ, ਬੱਚੇ ਸੋਹਣੇ ਕੱਟੀਆਂ।
ਅੱਛਾ ਅੱਛਾ,
ਮੰਨ ਲਓ ਮੇਨ ਮੰਨ ਲਓ ਬਾਈ ਚੰਗੀ ਮੈਂ ਤਾਂ ਨਾ ਜੀ, ਕੱਟੀਆਂ ਲੈਣੀਆਂ ਬਹੁਤ ਔਖੀਆਂ ਜੀ, ਜ਼ਿਆਦਾਤਰ ਕੱਟੇ ਦਿੰਦੀਆਂ ਨਾ ਜੀ ਇਹ ਚੀਜ਼ ਦਾ, ਤੇ ਉਹ ਮੰਨ ਲਓ ਉਹ ਸਾਹਨ ਦੀਆਂ ਜ਼ਿਆਦੇ ਕੱਟੀਆਂ ਰਹੀਆਂ, ਉਹਦੇ ਕਰਕੇ ਹੀ ਕਰਵਾਈ ਹੈ ਜੀ।
ਸਹੀ ਹੈ। ਅੱਛਾ, ਇਹ ਪਿਛਲੇ ਦੋ ਸੂਇਆਂ 'ਚ ਫਿਰ ਕੱਟੇ ਦੇਤੇ ਨੇ?
ਕੱਟੇ ਹੀ ਦਿੱਤੇ ਆ ਨਹੀਂ।
ਤੋਰ ਕੇ ਸੰਦੀਪ ਬਾਈ, ਹੁਣ ਇਹ ਦਿਨ ਕਿੰਨੇ ਕੁ ਲਊਗੀ?
ਹਾਂਜੀ, ਬਸ ਤਿਆਰ ਆ ਬਾਈ, 1-2 ਦਿਨ ਲਊਗੀ।
ਠੀਕ ਹੈ, ਤੋਰ ਗਏ ਇਹਨੂੰ।
ਹਾਂਜੀ ਹਾਂਜੀ, ਦਿਨ ਦੇ 12 ਤਰੀਕ ਨੂੰ ਪੂਰੇ ਹੋ ਗਈ।
ਓਕੇ। ਸੋ ਦੋਸਤੋ ਥਣਾਂ 'ਚ ਬਿੱਥੀ ਦੇਖਿਓ ਕਰਮ ਵਾਲੀ ਦੇ, ਢਾਂਚਾ ਦੇਖ ਲਓ। ਇਹ ਬਾਹਲਾ ਵੱਡਾ ਕੱਦ ਨਹੀਂ, ਇਹ ਗੱਲ ਧਿਆਨ 'ਚ ਲਿਆਵਾਂ ਤੁਹਾਡੇ, ਮਤਲਬ ਬਾਡੀ ਦੇ ਕਰੈਕਟਰ ਹੈ ਦੁੱਧ ਦੇਣ ਵਾਸਤੇ। ਬਾਹਲੀ ਉੱਚੀ ਲੰਬੀ ਮੱਝ ਜਾਂ ਬਾਹਲੀ ਮੋਟੀ ਮੱਝ ਦੁੱਧ ਨਹੀਂ ਦਿੰਦੀ। ਸੋ ਇਹ ਮੱਝ ਤੁਸੀਂ ਦੇਖੋ ਸੰਦੀਪ, ਉਹ ਅੱਗੋਂ ਕਰਕੇ ਫਿਰ ਉਧਰ ਨੂੰ ਮੋੜੀ ਬਈ। ਸੋ ਥਣਾਂ 'ਚ ਬਿੱਥੀ ਦੋਸਤੋ, ਅਗਲੇ ਥਣਾਂ ਦਾ ਸਾਈਜ਼, ਪਿਛਲੇ ਥਣਾਂ ਦਾ ਸਾਈਜ਼ ਤੁਸੀਂ ਦੇਖੋ, ਜੈਡ ਬਲੈਕ ਹੀ ਦੀਂਦੀ ਹੈ ਤੇ ਪਤਲੀ ਪੂਛ ਹੈ ਮੁੱਢ ਦੇ ਵਿੱਚੋਂ। ਜਿਹੜੀਆਂ ਗੱਲਾਂ ਆਪਦੀਆਂ ਵੀਡੀਓ 'ਚ ਬੋਲੀ ਦੀਆਂ ਉਹ ਇਸੇ ਤਰ੍ਹਾਂ ਹੀ ਦੇਖੀ ਦੀਆਂ, ਉਹਨਾਂ ਨੂੰ ਕੋਸ਼ਿਸ਼ ਹੁੰਦੀ ਹੈ ਫੋਲੋ ਕਰ ਲਈਦਾ। ਸੋ ਬਣਤਰ ਮੱਝ ਦੀ ਤੁਸੀਂ ਦੇਖੋਗੇ ਬੜੀ ਸੋਹਣੀ ਦੋਸਤੋ, ਬਹੁਤ ਸੋਹਣੀ ਇਹ ਕਰਮ ਵਾਲੀ ਤਿਆਰ ਹੋਈ ਹੈ। ਪਰਮਾਤਮਾ ਲੰਬੀ ਉਮਰ।
ਸਾਰੇ ਪਸ਼ੂ ਬਾਈ ਨਹਿਰ ਤੇ ਜਾਂਦੇ ਆ ਜੀ, ਕੱਲੀ ਐ ਨਹੀਂ ਹੈ ਗੇੜਾ ਲਊਗੀ, ਬਸ ਜਿੱਥੇ ਖੜਾ ਦੀ ਖੜ ਜਾਣਾ ਜੀ।
ਅੱਛਾ, ਸੋ ਦੋਸਤੋ ਨਹਿਰ ਬਾਈ ਦੇ ਪਿੰਡ ਕੋਲ ਦੀ ਲੰਘਦੀ ਹੈ ਤੇ ਉਹ ਕੱਚੀ ਨਹਿਰ ਆ, ਉਹਦੇ 'ਚ ਪਸ਼ੂ ਨਹਾਉਂਦੇ ਆ।
ਹਾਂਜੀ ਹਾਂਜੀ,
ਇਹ ਵੀਰ ਵੀ ਆਪਦੇ ਪਸ਼ੂ ਲਿਜਾਂਦਾ। ਬਾਈ ਕਹਿੰਦਾ ਵੀ ਭਾਵੇਂ ਕੱਲੀ ਬੰਨ੍ਹ ਲਈਏ ਗੇੜੇ ਨਹੀਂ ਪੈਂਦੀ, ਕਿਉਂਕਿ ਇਹ ਇੱਕ ਨਸਲ ਦੀ ਨਿਸ਼ਾਨੀ ਰਹਿੰਦੀ ਹੈ, ਸ਼ਰੀਫ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ। ਤਿਆਰੀ ਬਹੁਤ ਸੋਹਣੀ ਕੀਤੀ ਹੈ ਕਰਮ ਵਾਲੀ ਨੇ, ਹਜੇ 2 ਦਿਨ ਲੈ ਜੂਗੀ ਮੱਝ ਸੂਣ ਚ, ਹੋ ਸਕਦਾ ਪਹਿਲਾਂ ਵੀ ਸੂਪੇ। ਖੈਰ ਚੰਗੀ ਬਣੀ ਆ ਮੱਝ ਇਸ ਵਾਰ, ਆਸ ਹੈ ਬਹੁਤ ਸੋਹਣਾ ਦੁੱਧ ਦੇਊਗੀ। ਤੇ ਜੇ ਬਾਈ ਦਾ ਇਹਦਾ ਇਰਾਦਾ ਬਣਿਆ ਤਾਂ ਫਿਰ ਲਾਈਵ ਚਵਾਈ ਵੀ।
4-5 ਮੱਝਾਂ ਲਿਆਂਦੀਆਂ ਹਨਾ ਬਾਈ, 4-5 ਬਾਅਦ ਮੰਨ ਲਓ ਜੀ ਮੱਝਾਂ ਬਾਅਦ ਸਫਲਤਾ ਇਹ ਮੈਂ ਨਾ ਵੀ ਆਪਦੇ ਅੱਜ ਜਿੱਤੀ ਆਈ ਵੀ ਮੈਂ ਚੰਗੀ ਨਿਕਲੀ ਬਾਈ।
ਅੱਛਾ,
ਕਹਿ ਦਿੰਦਾ ਹਰ ਇੱਕ 20 ਕਿਲੋ ਦੁੱਧ ਹਨਾ ਜੀ, ਪਰ ਬਹੁਤ ਔਖਾ ਬਾਈ ਯਾਰ, ਮੈਂ ਆਪ ਇਹ ਚੀਜ਼ ਮੰਨਦਾ ਜੀ।
20 ਕਿਲੋ ਬਿਲਕੁਲ
ਹੁਣ ਬਾਈ ਆਪਾਂ ਗਾਂਆਂ ਵੇਚਦੇ ਨਾ ਜੀ, ਆਪਾਂ ਮੰਨ ਲਓ ਕਹਿ ਦਿੰਦੇ ਆ ਵੀ ਐਂ ਜਾਂ ਜੀ, ਪਰ ਨਹੀਂ ਵੀ ਠੀਕ ਆ, ਆਪਦੀ ਸਮਝ ਨਾ ਲਵੇ ਹਨਾ ਜੀ ਬੰਦਾ, ਪਰ ਬਹੁਤ ਹੁੰਦਾ ਬਾਈ ਦੁੱਧ।
ਸਹੀ ਹੈ
ਮੈਂ 20 ਕਿਲੋ ਦੇ ਦੇ, ਆਪਾਂ ਇਹ ਨਹੀਂ ਮੰਨਦੇ ਵੀ ਥੋੜਾ, ਬਹੁਤ ਜ਼ਿਆਦਾ ਹੁੰਦਾ ਜੀ।
ਬਿਲਕੁਲ ਦੋਸਤੋ, 20 ਕਿਲੋ ਹਰੇਕ ਪਸ਼ੂ ਦੁੱਧ ਨਹੀਂ ਦਿੰਦਾ। ਮੈਂ ਮੱਝ ਦੀ ਗੱਲ ਕੀਤੀ ਸੀ, ਤੁਸੀਂ ਇਹਦੇ ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਦੇਖੋ, ਹਵਾਨਾ ਅੱਗੋਂ ਪਿੱਛੋਂ ਦੇਖੋ, ਬਹੁਤ ਸੋਹਣੀ ਮੱਝ ਬਾਈ ਨੇ ਸੰਭਾਲੀ ਹੈ। ਥੋੜਾ ਜਿਹਾ ਲੇਟ ਡਰਾਈ ਕਰਨ ਕਰਕੇ ਮੈਨੂੰ ਇਹ ਲੱਗਦਾ ਥੋੜਾ ਜਿਹਾ BCS ਘੱਟ ਹੈ, ਹੋਰ ਸੰਭਾਲੀ ਜਾ ਸਕਦੀ ਸੀ ਜੇ ਪਹਿਲਾਂ ਡਰਾਈ ਇਸ ਮੱਝ ਨੂੰ ਬਾਈ ਕਰਦਾ। ਸੋ ਦੱਸਿਓ ਕਮੈਂਟ ਕਰਕੇ ਮੱਝ ਕਿਵੇਂ ਦੀ ਲੱਗੀ। ਧੰਨਵਾਦ।